ਧੰਨ ਬਾਬਾ ਬੂੜ ਸ਼ਾ ਅੱਜ ਬਾਬਾ ਬੂੜ ਸ਼ਾ ਦੇ ਦਰਬਾਰ ਦੇ ਵਿੱਚ ਇੱਕ ਲੰਗਰ ਹਾਲ ਦਾ ਲੈਂਟਰ ਪੈਣ ਜਾ ਰਿਹਾ ਵਾ ਆਓ ਅਸੀਂ ਸੰਗਤ ਇਕੱਠੀ ਹੋਈ ਜੋ ਲੈਂਟਰ ਪਾਣ ਦੇ ਲਈ ਆਓ ਬਾਬਾ ਗਰਮੀ ਸ਼ਾ ਨੂੰ ਵੀ ਵਧਾਈਆਂ ਦਈਏ ਤਾਂ ਕਿਉਂਕਿ ਇਹ ਬਹੁਤ ਵੱਡਾ ਪ੍ਰੋਜੈਕਟ ਹੈਗਾ ਕਿ ਸਾਨੂੰ ਵੀ ਦੇਖ ਕੇ ਥੋੜਾ ਜਿਦਾਂ ਲੱਗਦਾ ਕਿ ਬਾਪੇ ਨੇ ਥਾਂ ਕੁਝ ਜ਼ਿਆਦਾ ਹੀ ਬਗੜ ਲਿਆ ਪਰ ਬਾਬਾ ਬੂਟਾ ਸਾਹਿਬ ਦੀ ਕਿਰਪਾ ਹੋਈ ਹੈ ਕੋਈ ਇਥੇ ਦੁੱਖ ਨਹੀਂ ਕੋਈ ਤਕਲੀਫ ਨਹੀਂ ਕਿਸੇ ਤਰ੍ਹਾਂ ਦੀ ਤੰਗੀ ਨਹੀਂ ਆਈ ਆ ਬੜੇ ਆਰਾਮ ਨਾਲ ਹਰ ਇੱਕ ਮਟੀਰੀਅਲ ਟਰਾਲੀਆਂ ਟਰਾਲੀਆਂ ਟਰੱਕਾਂ ਦੇ ਟਰੱਕ ਆ ਗਿਆ ਟਿਪਰ ਬਜਰੀ ਦਾ ਆ ਗਿਆ ਟਿਪਰ ਰੇਤੇ ਦਾ ਆ ਗਿਆ ਤਾਂ ਬਾਬਾ ਬੂਟਾ ਸਾਹਿਬ ਦਾ ਸ਼ੁਕਰਾਨਾ ਕਰੀਏ ਸਾਰੀਆਂ ਸੰਗਤਾਂ ਐਨ ਰੈਡੀ ਆ ਤਾਂ ਮੈਂ ਕੈਮਰਾਮੈਨ ਕਹਿੰਦਾ ਸੰਗਤੋ ਜੇ ਇੱਕ ਵਾਰੀ ਮਾਰੋ ਜੀ ਇਹ ਮਸ਼ੀਨਾਂ ਸਭ ਕੋ ਰੈਡੀ ਆ ਇਹ ਕੰਮ ਸਾਰਾ ਇਸ ਸੰਗਤ ਦੇ ਸਹਿਯੋਗ ਦੇ ਨਾਲੇ ਹੋ ਰਿਹਾ ਵਾ ਜਿੰਨ ਵੀ ਇਹ ਲੰਗਰ ਹਾਲ ਦੀ ਸੇਵਾ ਕੋ ਭੇਜਣੀਆਂ ਉਹ ਬਾਬਾ ਸੇਵਾ ਨਾ ਕਰੇ ਹਾਂ ਬਾਬਾ ਗਰਮੀਤ ਸੇਵਾ ਦੇ ਸਾਰ ਲੈਣਾ ਬਾਬਾ ਗਰਮੀਤ ਸ਼ਾਹ ਨੂੰ ਸਿੱਧਾ ਮਿਲ ਜਾ ਕੇ ਸਾਨੂੰ ਨਹੀਂ ਕਿਹਨ ਮਿਲਣਾ ਅਜਿਹਾ ਗਾਏ ਬਾਬਾ ਦੇ ਰਹਿਣਾ ਪੂਰਾ ਖੁਸ਼ ਹੋ ਆ ਰਾਜੀ ਜੀ ਮਲੇ ਗੁਰਿਆਨੇ ਸਾਡਾ ਬਹੁਤ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਵਾ ਬਹੁਤ ਖੁਸ਼ੀ ਆ 8 ਜੂਨ ਨੂੰ ਜਦ ਮੇਲਾ ਆਉਂਦਾ ਇੱਥੇ ਕੁਦਰਤੀ ਤੌਰ ਤੇ ਮੀਂਹ ਪੈਣ ਲੱਗ ਪਾਂਦਾ ਦਿਨੋਂ ਲਾ ਕੇ ਕੀਤਾ ਨੂੰ ਲਾ ਕੇ ਦਿਨੋਂ ਲਾ ਕੇ ਬੜਾ ਬੋਝਾ ਨਾ ਤੇ ਕਿਰਪਾ ਕਰੇ ਮੈਂ ਬੜਾ ਬੋਝਾ ਨਾ ਤੇ ਰਾਜੀ ਜੀ ਬੜਾ ਜਵਾਰ ਐਸੇ ਕਰਕੇ ਬਾਬਾ ਬੂਟਾ ਕਹਿੰਦੇ ਨੇ ਉਮੀਦ ਕਰਦੇ ਆ ਉਹ ਮੈਨੂੰ ਐ ਵੀ ਨਾ ਸਮਝਦਾ ਪਰ ਤੱਕੇ ਬਹੁਤ ਖਾਦੇ ਜੀ ਦਾ ਮੈਂ ਤੁਹਾਡੇ ਦੇ ਖੁਸ਼ ਹਾਂ ਵੀ ਤੁਸੀਂ ਅੰਦਰੋਂ ਕੰਮ ਕੀਤਾ ਇਦਾਂ ਬਾਬਾ ਬੂਟਸ਼ਾ ਖੋਜਾਂਦਾ ਜੋ ਕਰਾ ਚੰਡੀਪੀਰ ਸਰਕਾਰ ਦਾ ਸੱਚੇ ਦਰਵਾਜ਼ੇ ਬਾਬਾ ਬੂਟਸ਼ਾ ਸਰਕਾਰ ਦਾ ਸੱਚੇ ਦਰਵਾਜ਼ੇ ਕਰਾ ਬਾਬਾ ਅਮੀਤ ਸ਼ਾਹ ਸਰਕਾਰ ਦਾ ਸੱਚੇ ਦਰਵਾਜ਼ੇ ਧੰਨਵਾਦ ਸਾਰਿਆਂ ਸੰਗਤ ਨੂੰ ਮੈਂ ਵਿੰਦਰਪਾਲ ਪਟਵਾਰੀ ਪ੍ਰਧਾਨ ਰੋਜਾ ਬਾਬਾ ਬੂਟਸ਼ਾ ਕਮੇਟੀ ਕਟਾਰੀਆਂ ਤਹਿਸੀਲ ਬੰਗਾ ਜ਼ਿਲ੍ਹਾ ਨਮਾਸ਼ਹਿਰ ਇਹ ਕਰ ਰਹਾ ਬਿਆਨ ਕਰਦਾ ਹਾਂ ਕਿ ਬਾਬਾ ਜੀ ਦੀ ਅਪਾਰ ਕਿਰਪਾ ਨਾਲ ਇੱਥੇ ਰੋਜਾ ਵਿਖੇ ਇੱਕ ਲੰਗਰ ਹਾਲ ਜਿਹੜਾ ਆ ਉਹ ਬਣਾਇਆ ਗਿਆ ਹੈ ਔਰ ਮੇਲੇ ਤੇ 7-8 ਜੂਨ ਨੂੰ ਇੱਥੇ ਮੇਲਾ ਹੁੰਦਾ ਮੇਲੇ ਤੇ ਜਿਹੜੀ ਆ ਉਹ ਲੰਗਰ ਵਿਲੇ ਕਈ ਵਾਰੀ ਮੀਂਹੇਰੀ ਆ ਜਾਂਦੇ ਸੀ ਤੇ ਉਸ ਵੇਲੇ ਸੰਗਤ ਨੂੰ ਮੁਸ਼ਕਲ ਆਉਂਦੀ ਸੀ ਹੁਣ ਇਹ ਸੰਗਤ ਦੇ ਸਹਿਯੋਗ ਨਾਲ ਬਾਬਾ ਜੀ ਦੀ ਅਪਾਰ ਕਿਰਪਾ ਨਾਲ ਔਰ ਬਾਬਾ ਗਰਮੀ ਸਾਹਿਬ ਗੱਦੀ ਨਸੀਹ ਜੀ ਦੇ ਰਹਿਨਮਾਈ ਹੇਠ ਇਹ ਲੰਗਰ ਹਾਲ ਜਿਹੜਾ ਆ ਇੱਥੇ ਤਿਆਰ ਕੀਤਾ ਗਿਆ। ਤੋਂ ਆਪ ਸਭ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ। ਰੂਪਬੋਧ ਜੀ ਦੇ ਦਰਵਾਜ਼ੇ ਵਿੱਚ ਅੱਜ ਲੰਗਰ ਹਾਲ ਤੇ ਲੰਡਰ ਪਾਇਆ। ਆਉ ਤੋਂ ਲੱਗਦੀ। ਜੀ ਮੈਂ Aqui o número de Tá bom, ਰਬੇ ਗੁਲੀ ਸ਼ਾਲਾ ਗੇਟਾ ਜੀ ਬਹੁਤ ਸਪੀਡ ਨਾ ਕੰਮ ਕਰ ਰਿਹਾ ਐ ਤੁਸੀਂ ਦੇਖ ਸਕਦੇ ਆ ਦੋ ਮਸ਼ੀਨ ਲੱਗੀ ਐਡਾ ਸਾਮਣੇ ਤੋਂ ਦੇਖਦੀ ਐ ਰਜੇ ਵੱਲੋਂ ਇੱਕ ਆ ਲੱਗੀ ਹੋਰ ਦਮਗੇ ਦੋ ਮਸ਼ੀਨਾਂ ਐ ਐਕਸ ਜੁਰੂ ਹੋ ਗਿਆ ਆ ਗੇਟ ਵਾਲੇ ਪਾਸੇ ਆ ਦੇਖੋ ਹੁਣ ਲਗਭਗ 17% ਦੇਖਰੀ ਹੋ ਚੁੱਕਾ ਹੈ। ਪੀਕਪਲ ਪੰਪਰੰਦਵਾ ਉਹ ਵੀ ਜਲਦੀ ਪਹੁੰਚ ਜਾਵੇਗਾ। ਮੁਬਦੀ ਕਿਰਪਾ ਦੇ ਨਾਲ। ਇਹ ਦੋ ਮਸ਼ੀਨਾਂ ਹੰਦੂ ਸੀ ਐਨ ਕਲੀਅਰ ਦਿੱਤੀਆਂ। ਸﻢ ਇਹ ਹੰਦੂ ਰੋਜ਼ਾਰੇ ਪਾਸੋਂ ਖੰਡ। Hey, det er litt harde løyper der ਚਾਹ ਪਕੌੜੇ ਦਾ ਸਮੋਸਿਆਂ ਦਾ ਲੰਗਰ ਸਵੇਰ ਤੋਂ ਹੀ ਚੱਲ ਰਿਹਾ ਜੀ ਬਾਬਾ ਮੁਖਸ਼ਾਹ ਦੇ ਦਰਵਾਜ਼ੇ ਵਿੱਚ ਜੀ ਜੀ ਲਿਵਰੋ ਨੂੰ ਕੋਈ ਨਹੀਂ ਕੋਈ ਦੋ ਮਸ਼ੀਨਾਂ ਉਹ ਲਿਵਰਪੂਲ ਵਾਲੀ ਯਾਰ ਉਹ ਬਹੁਤ ਪ੍ਰਸਿੱਧ ਜਿਹੜੇ ਬੰਦੇ ਆ